ਇੱਕ ਇਤਿਹਾਸਕ ਦਿਹਾੜਾ ਹੈ ਅੱਜ ਸਤਾਰਾਂ ਸੌ ਚੌਂਹਠ, ਜੇ ਕੌਮ ਨੂੰ ਚੇਤੇ ਹੋਵੇ। ਮੈਂ ਮਾਫੀ ਮੰਗ ਕੇ ਅਰਜ਼ ਕਰਾਂ, ਇਮਤਿਹਾਨ ਨਾ ਸਮਝਿਓ, ਗੁਰੂ ਕੀ ਸੰਗਤ ਹੋ, ਤੁਸੀਂ ਬਹੁਤ ਵੱਡੇ ਹੋ, ਪਰ ਜੇ ਤੁਹਾਡੇ 'ਚ ਬੈਠੇ ਕਿਸੇ ਸਿੱਖ ਨੂੰ ਯਾਦ ਹੋਵੇ ਨਾ ਤੇ ਮੈਨੂੰ ਮਾੜਾ ਜਿਹਾ ਦੱਸ ਦਿਓ ਵੀ ਅੱਜ ਸਤਾਰਾਂ ਸੌ ਚੌਂਹਠ ਦਾ, ਮੈਂ ਕਿਉਂਕਿ ਤੁਹਾਨੂੰ ਥੋੜਾ ਇਸ਼ਾਰਾ ਵੀ ਦੇ ਦਿੱਤਾ, ਕਿਹੜਾ ਅੱਜ ਦਾ ਇਤਿਹਾਸਕ ਦਿਹਾੜਾ ਹੈ? ਚੌਦਾਂ ਜਨਵਰੀ ਸਤਾਰਾਂ ਸੌ ਚੌਂਹਠ ਯਾਦ ਹੈ? ਸਾਡੇ ਸਭ ਬੱਚਿਆਂ ਨੂੰ ਪਤਾ ਅੱਜ ਸੰਗਰਾਂਦ ਹੈ। ਮਾਘੀ ਦੀ ਵਧਾਈ ਹੋਵੇ ਜੀ। ਅੱਜ ਕੌਮ ਨੇ ਦੂਜੀ ਵਾਰ ਖਾਲਸਾ ਰਾਜ ਸਥਾਪਿਤ ਕੀਤਾ ਸੀ। ਸਤਾਰਾਂ ਸੌ ਇਕਾਹਠ ਵਿੱਚ ਜੈਨ ਖਾਨ ਨੂੰ ਸਥਾਪਿਤ ਕੀਤਾ ਆ ਕੇ ਅਹਿਮਦ ਸ਼ਾਹ ਦੁਰਾਨੀ ਨੇ। ਸਤਾਰਾਂ ਸੌ ਬਾਹਠ ਵਿੱਚ ਵੱਡਾ ਘੱਲੂਘਾਰਾ ਹੋਇਆ, ਅੱਧੀ ਕੌਮ ਇੱਕ ਦਿਨ ਸ਼ਹੀਦ ਹੋ ਗਈ। ਤੇ ਭਾਗਾਂ ਵਾਲਿਓ, ਅੱਜ ਦੇ ਦਿਨ ਫਿਰ ਚੌਂਹਠ ਦੇ ਵਿੱਚ ਚਾਲੀ ਹਜ਼ਾਰ ਸਿੱਖ ਇੱਕ ਦਿਨ ਸ਼ਹੀਦ ਹੋ ਗਿਆ ਤੇ ਸਿੱਖਾਂ ਨੇ ਅੱਜ ਦੇ ਦਿਨ ਫਿਰ ਹਮਲਾ ਕਰਕੇ ਜੱਸਾ ਸਿੰਘ ਆਹਲੂਵਾਲੀਆ ਦੀ ਕਮਾਂਡ ਹੇਠਾਂ ਪਹਿਲਾਂ ਵਜੀਦੇ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਸੋਧ ਕੇ ਸਤਾਰਾਂ ਸੌ ਦਸ ਦੇ ਵਿੱਚ ਖਾਲਸਾ ਰਾਜ ਸਥਾਪਿਤ ਕੀਤਾ ਸੀ। ਫਿਰ ਬਾਬਾ ਜੀ ਸ਼ਹੀਦ ਹੋ ਗਏ ਤੇ ਜੈਨ ਖਾਂ ਉੱਥੇ ਗਵਰਨਰ ਲਾਇਆ। ਅੱਜ ਦੇ ਦਿਨ ਭਾਈ ਮਨੀ ਸਿੰਘ ਜੀ ਦੇ ਭਤੀਜੇ ਭਾਈ ਥਰਾਜ ਸਿੰਘ ਨੇ ਜੈਨ ਖਾਂ ਦਾ ਸਿਰ ਵੱਢ ਕੇ ਤੇ ਪੰਥ ਦੇ ਚਰਨਾਂ ਵਿੱਚ ਲਿਆ ਕੇ ਸੁੱਟਿਆ ਤੇ ਸਾਡੇ ਲਈ ਮਾਣ ਮੱਤਾ ਦਿਹਾੜਾ ਹੈ, ਅੱਜ ਖਾਲਸਾ ਰਾਜ ਸਥਾਪਿਤ ਹੋਇਆ ਸੀ। ਪਰ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਵਿਸਾਰ ਦੇਣ, ਉਹ ਗਰਵ ਨਾਲ ਨਹੀਂ ਜੀ ਸਕਦੀਆਂ ਹੁੰਦੀਆਂ। ਸੰਗਰਾਂਦਾਂ ਹੀ ਨਾ ਚੇਤੇ ਰਹਿ ਜਾਣ ਕਿਤੇ। ਕੌਮ ਦਾ ਚੌਂਕੀਦਾਰ ਹੋਣ ਦੇ ਨਾਤੇ ਬੇਨਤੀ ਕਰਦਾ, ਆਪਣਾ ਗੌਰਵਮਈ ਇਤਿਹਾਸ ਵੀ ਚੇਤੇ ਕਰਿਓ। ਇੱਕ ਇਤਿਹਾਸਕ ਦਿਹਾੜਾ ਹੈ ਅੱਜ ਸਤਾਰਾਂ ਸੌ ਚੌਂਹਠ, ਜੇ ਕੌਮ ਨੂੰ ਚੇਤੇ ਹੋਵੇ। ਮੈਂ ਮਾਫੀ ਮੰਗ ਕੇ ਅਰਜ਼ ਕਰਾਂ, ਇਮਤਿਹਾਨ ਨਾ ਸਮਝਿਓ, ਗੁਰੂ ਕੀ ਸੰਗਤ ਹੋ, ਤੁਸੀਂ ਬਹੁਤ ਵੱਡੇ ਹੋ, ਪਰ ਜੇ ਤੁਹਾਡੇ 'ਚ ਬੈਠੇ ਕਿਸੇ ਸਿੱਖ ਨੂੰ ਯਾਦ ਹੋਵੇ ਨਾ ਤੇ ਮੈਨੂੰ ਮਾੜਾ ਜਿਹਾ ਦੱਸ ਦਿਓ ਵੀ ਅੱਜ ਸਤਾਰਾਂ ਸੌ ਚੌਂਹਠ ਦਾ, ਮੈਂ ਕਿਉਂਕਿ ਤੁਹਾਨੂੰ ਥੋੜਾ ਇਸ਼ਾਰਾ ਵੀ ਦੇ ਦਿੱਤਾ, ਕਿਹੜਾ ਅੱਜ ਦਾ ਇਤਿਹਾਸਕ ਦਿਹਾੜਾ ਹੈ? ਚੌਦਾਂ ਜਨਵਰੀ ਸਤਾਰਾਂ ਸੌ ਚੌਂਹਠ ਯਾਦ ਹੈ? ਸਾਡੇ ਸਭ ਬੱਚਿਆਂ ਨੂੰ ਪਤਾ ਅੱਜ ਸੰਗਰਾਂਦ ਹੈ। ਮਾਘੀ ਦੀ ਵਧਾਈ ਹੋਵੇ ਜੀ। ਅੱਜ ਕੌਮ ਨੇ ਦੂਜੀ ਵਾਰ ਖਾਲਸਾ ਰਾਜ ਸਥਾਪਿਤ ਕੀਤਾ ਸੀ। ਸਤਾਰਾਂ ਸੌ ਇਕਾਹਠ ਵਿੱਚ ਜੈਨ ਖਾਨ ਨੂੰ ਸਥਾਪਿਤ ਕੀਤਾ ਆ ਕੇ ਅਹਿਮਦ ਸ਼ਾਹ ਦੁਰਾਨੀ ਨੇ। ਸਤਾਰਾਂ ਸੌ ਬਾਹਠ ਵਿੱਚ ਵੱਡਾ ਘੱਲੂਘਾਰਾ ਹੋਇਆ, ਅੱਧੀ ਕੌਮ ਇੱਕ ਦਿਨ ਸ਼ਹੀਦ ਹੋ ਗਈ। ਤੇ ਭਾਗਾਂ ਵਾਲਿਓ, ਅੱਜ ਦੇ ਦਿਨ ਫਿਰ ਚੌਂਹਠ ਦੇ ਵਿੱਚ ਚਾਲੀ ਹਜ਼ਾਰ ਸਿੱਖ ਇੱਕ ਦਿਨ ਸ਼ਹੀਦ ਹੋ ਗਿਆ ਤੇ ਸਿੱਖਾਂ ਨੇ ਅੱਜ ਦੇ ਦਿਨ ਫਿਰ ਹਮਲਾ ਕਰਕੇ ਜੱਸਾ ਸਿੰਘ ਆਹਲੂਵਾਲੀਆ ਦੀ ਕਮਾਂਡ ਹੇਠਾਂ ਪਹਿਲਾਂ ਵਜੀਦੇ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਸੋਧ ਕੇ ਸਤਾਰਾਂ ਸੌ ਦਸ ਦੇ ਵਿੱਚ ਖਾਲਸਾ ਰਾਜ ਸਥਾਪਿਤ ਕੀਤਾ ਸੀ। ਫਿਰ ਬਾਬਾ ਜੀ ਸ਼ਹੀਦ ਹੋ ਗਏ ਤੇ ਜੈਨ ਖਾਂ ਉੱਥੇ ਗਵਰਨਰ ਲਾਇਆ। ਅੱਜ ਦੇ ਦਿਨ ਭਾਈ ਮਨੀ ਸਿੰਘ ਜੀ ਦੇ ਭਤੀਜੇ ਭਾਈ ਥਰਾਜ ਸਿੰਘ ਨੇ ਜੈਨ ਖਾਂ ਦਾ ਸਿਰ ਵੱਢ ਕੇ ਤੇ ਪੰਥ ਦੇ ਚਰਨਾਂ ਵਿੱਚ ਲਿਆ ਕੇ ਸੁੱਟਿਆ ਤੇ ਸਾਡੇ ਲਈ ਮਾਣ ਮੱਤਾ ਦਿਹਾੜਾ ਹੈ, ਅੱਜ ਖਾਲਸਾ ਰਾਜ ਸਥਾਪਿਤ ਹੋਇਆ ਸੀ।
ਪਰ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਵਿਸਾਰ ਦੇਣ, ਉਹ ਗਰਵ ਨਾਲ ਨਹੀਂ ਜੀ ਸਕਦੀਆਂ ਹੁੰਦੀਆਂ। ਸੰਗਰਾਂਦਾਂ ਹੀ ਨਾ ਚੇਤੇ ਰਹਿ ਜਾਣ ਕਿਤੇ। ਕੌਮ ਦਾ ਚੌਕੀਦਾਰ ਹੋਣ ਦੇ ਨਾਤੇ ਬੇਨਤੀ ਕਰਦਾ, ਆਪਣਾ ਗੌਰਵਮਈ ਇਤਿਹਾਸ ਵੀ ਚੇਤੇ ਕਰਿਓ।